ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੱਸ ਸਟੈਂਡ ਤੇ ਜੋ ਸ੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਆਲ ਪੰਜਾਬ ਅਤੇ ਰੇਹੜੀ ਫੜੀ ਯੂਨੀਅਨ ਵੱਲੋਂ ਸ਼ਿਵਰਾਤਰੀ ਮਨਾਈ ਜਾ ਰਹੀ ਹੈ ਔਰ ਇਹਦੇ ਵਿੱਚ ਸਾਰੀਆਂ ਸੰਗਤਾਂ ਵਾਸਤੇ ਜੋ ਲੰਗਰ ਭੰਡਾਰੇ ਦਾ ਪ੍ਰਬੰਧ ਕੀਤਾ ਗਿਆ ਔਰ ਇਹਨਾਂ ਜਥੇਬੰਦੀਆਂ ਵੱਲੋਂ ਜੋ ਐਡਾ ਤਕੜਾ ਉਪਰਾਲਾ ਕੀਤਾ ਗਿਆ, ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਇਹਨਾਂ ਨੇ ਜੋ ਸੰਗਤ ਦਾ ਸ਼ੁਕਰਾਨੇ ਵਜੋਂ ਔਰ ਜੋ ਇਹਨਾਂ ਨੇ ਸਾਰੀ ਸੰਸਾਰ ਬਾਰੇ ਇੱਕ ਅਰਦਾਸ ਕੀਤੀ ਆ ਕਿ ਆਪਾਂ ਰਲ ਮਿਲ ਕੇ ਇਸੇ ਤਰੀਕੇ ਨਾਲ ਜਿਹੜੇ ਜਿਹੜੇ ਵੀ ਤਿਉਹਾਰ ਆ, ਉਹ ਸਾਨੂੰ ਸਾਰਿਆਂ ਨੂੰ ਰਲ ਕੇ ਮਨਾਉਣੇ ਚਾਹੀਦੇ ਆ ਤੇ ਪ੍ਰਮਾਤਮਾ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਜਿਸ ਭਾਵਨਾ ਨਾਲ ਲੰਗਰ ਭੰਡਾਰੇ ਲਾਏ ਗਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੇ ਸ਼ਲੋਕ ਆ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਭੋਲੇ ਸ਼ੰਕਰ ਦੇ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ ਹੈ, ਇਹ ਸ਼ਿਵਰਾਤਰੀ ਦੇ ਮੁੱਖ ਤੇ, ਇਹਦੇ ਸਭ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦੇਣਾ ਔਰ ਹਰ ਸਾਲ ਦੀ ਤਰ੍ਹਾਂ ਇਹ ਹਰ ਮਨਾਉਂਦੇ ਰਹਿਣਗੇ ਔਰ ਇਹਨਾਂ ਦੇ ਭੋਲੇਨਾਥ ਦੀ ਇਹੋ ਕਹਿਣਾ ਕਿ ਕਿਰਪਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਨਕ ਸਿੰਘ ਛੇਹਰਟਾ, ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਦਾ ਮੀਤ ਪ੍ਰਧਾਨ। ਇਹ ਜਿਹੜਾ ਤਿਉਹਾਰ ਹੈ ਸ਼ਿਵ ਭੋਲੇ ਜੀ ਦੇ ਖੁਸ਼ੀ ਦਾ, ਹਰ ਸਾਲ ਪੂਰਾ ਪੰਜਾਬ ਕੀ ਵਰਲਡ ਹੀ ਮਨਾਉਂਦਾ ਆ ਤੇ ਉਸ ਨੂੰ ਮੁੱਖ ਰੱਖਦਿਆਂ ਐਤਕੀਂ ਅਸੀਂ ਵੀ ਇਹ ਟੀਮ ਨੇ ਸਾਰੀ ਨੇ ਰਲ ਕੇ ਇਹ ਵਿਚਾਰ ਕੀਤੀ ਕਿ ਬੱਸ ਸਟੈਂਡ ਤੇ ਵੀ ਇਹ ਤਿਉਹਾਰ ਮਨਾ ਕੇ ਤੇ ਆਪਾਂ ਵੀ ਉਹਦੀਆਂ ਖੁਸ਼ੀਆਂ ਦੇ ਵਿੱਚ ਸਾਂਝੇ ਹੋਈਏ। ਇਸ ਕਰਕੇ ਸਾਰੀ ਹੀ ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਤੇ ਰੇਹੜੀ ਫੜੀ ਯੂਨੀਅਨ ਨੇ ਰਲ ਕੇ ਇਹ ਉਪਰਾਲਾ ਜਿਹੜਾ ਕਿ ਨਹੀਂ ਸਾਂਝੇ ਤੌਰ ਤੇ ਕੀਤਾ ਏ ਤੇ ਉਹਦੇ ਵਿੱਚ ਸਭ ਤੋਂ ਵੱਧ ਸਹਿਯੋਗ ਜਿਹੜਾ ਸੰਗਤ ਦਾ ਸਾਡੇ ਨਾਲ ਹੋਇਆ ਏ। ਮੈਂ ਸਾਰੀ ਸੰਗਤ ਨੂੰ ਤੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਇਸ ਆਸ ਰੱਖਦਾ ਹਾਂ ਕਿ ਇਹ ਜਿਹੜਾ ਇਸ ਤਰ੍ਹਾਂ ਦੇ ਤਿਉਹਾਰ, ਇਸ ਤਰ੍ਹਾਂ ਦੇ ਗੁਰੂਆਂ ਪੀਰਾਂ ਦੇ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ਼ਿਵ ਭੋਲੇ ਭੰਡਾਰੀ ਕੀ ਜੈ। ਜਿਨ੍ਹਾਂ ਮਹਾਂਪੁਰਸ਼ਾਂ ਦਾ ਅੱਜ ਜਿਹੜਾ ਤਿਉਹਾਰ ਆ, ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਆਲ ਪੰਜਾਬ ਰਾਜ ਜਥੇਬੰਦੀ ਵੱਲੋਂ ਤੇ ਰੇਹੜੀ ਫੜੀ ਯੂਨੀਅਨ, ਫਰੂਟ ਯੂਨੀਅਨ ਵੱਲੋਂ ਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਅੱਜ ਜਿਹੜਾ ਅੰਮ੍ਰਿਤਸਰ ਬੱਸ ਅੱਡੇ ਤੇ ਸ਼ਿਵ ਭੋਲੇ ਭੰਡਾਰੀ ਦੀ ਯਾਦ ਵਿੱਚ ਸ਼ਿਵਰਾਤਰੀ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਜਿਹੜਾ ਲੰਗਰ ਆ, ਉਹ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਬੱਸ ਸਟੈਂਡ ਤੇ ਲਾਇਆ ਗਿਆ ਜੀ। ਤੇ ਸਾਰੀ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹ ਕਿਸੇ ਇੱਕ ਵਿਅਕਤੀ ਦਾ ਮਕਸਦ ਨਹੀਂ ਹੈ, ਕਿਉਂਕਿ ਜਦੋਂ ਮਹਾਂਪੁਰਸ਼ਾਂ ਦੇ ਤਿਉਹਾਰ ਮਨਾਏ ਜਾਂਦੇ ਨੇ ਤੇ ਉਹ ਸੰਗਤ ਦੇ ਸਹਿਯੋਗ ਨਾਲ ਮਨਾਏ ਜਾਂਦੇ ਨੇ। ਇਸ ਕਰਕੇ ਆਟੋ ਯੂਨੀਅਨ ਤੇ ਫਰੂਟ ਯੂਨੀਅਨ ਜਿਹੜੇ ਭਾਈ ਨੇ, ਇਹਨਾਂ ਨੇ ਤੇ ਸਿਰਫ ਇੱਕ ਭਾਈ ਆਪਣਾ ਇਹ ਕਹਿ ਲਿਆ ਜਾਵੇ ਵੀ ਸੇਵਾ ਹੀ ਨਿਭਾਈ ਹੈ। ਸੇਵਾ ਜਿਹੜੀ ਹੈ ਉਹ ਸੰਗਤ ਦੀ ਹੈ ਜੀ, ਜਿਨ੍ਹਾਂ ਨੇ ਤਿਲ ਫੁੱਲ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਬੜੇ ਚਾਅ, ਉਤਸ਼ਾਹ ਤੇ ਸ਼ਰਧਾ ਭਾਵਨਾ ਦੇ ਨਾਲ ਬਹੁਤ ਵੱਡੀ ਪੱਧਰ ਤੇ ਸਾਰੇ ਹੀ ਭਾਈਚਾਰੇ ਨੇ ਜਿਹੜੀ ਸੇਵਾ ਕੀਤੀ ਹੈ, ਆਟੋ ਵਾਲੇ ਵੀਰਾਂ ਨੇ ਕੀਤੀ ਆ, ਦੁਕਾਨਦਾਰ ਵਾਲੇ ਵੀਰਾਂ ਨੇ ਕੀਤੀ ਹੈ, ਜਿੰਨਾ ਵੀ ਅੰਮ੍ਰਿਤਸਰ ਦਾ ਆਲਾ ਦੁਆਲਾ ਭਾਈ ਸਾਰਿਆਂ ਨੇ ਹੀ ਬੜੇ ਉਤਸ਼ਾਹ ਦੇ ਨਾਲ ਸ਼ਿਵ ਭੋਲੇ ਭੰਡਾਰੀ ਸ਼ਿਵਜੀ ਮਹਾਰਾਜ ਜੀ ਦੇ ਸ਼ਿਵਰਾਤਰੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਜਿਹੜਾ ਇੱਥੇ ਲੰਗਰ ਭੰਡਾਰਾ ਲਗਾਇਆ ਗਿਆ ਹੈ, ਉਹ ਸਮੂਹ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਆਲ ਪੰਜਾਬ ਰਾਜ ਜਥੇਬੰਦੀ ਦੇ ਵੱਖ-ਵੱਖ ਸਟੈਂਡਾਂ ਤੋਂ ਸਾਡੇ ਜ਼ਿਲ੍ਹਾ ਅੰਮ੍ਰਿਤਸਰ ਦੇ ਆਲੇ ਦੁਆਲੇ ਤੋਂ ਸਤਿਕਾਰਯੋਗ ਵੀਰ ਸਾਡੇ ਸਾਰੇ ਆਏ ਆ। ਸਾਰਿਆਂ ਨੇ ਭਾਈ ਬੜਾ ਵੱਡਾ ਉਤਸ਼ਾਹ ਦਿਖਾਇਆ ਹੈ। ਇਹ ਗੁਰੂ ਮਹਾਰਾਜ ਦੇ ਲੰਗਰਾਂ ਵਾਸਤੇ ਜੋ ਵੀ ਉਹਨਾਂ ਦੇ ਕੋਲੋਂ ਮੰਨ ਲਓ ਕਿ ਗੁਰੂ ਸਾਹਿਬ ਦੇ ਲੰਗਰ ਦੇ ਵਿੱਚ ਸੇਵਾ ਉਹਨਾਂ ਨੇ ਬੜੇ ਚਾਅ ਦੇ ਨਾਲ ਪਾਈ ਹੈ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਜਿਸ ਭਾਵਨਾ ਦੇ ਨਾਲ ਸਮੂਹ ਸਾਧ ਸਹਿਯੋਗ ਸਮੂਹ ਸੰਗਤ ਨੇ ਇਹ ਲੰਗਰ ਦੇ ਵਿੱਚ ਸੇਵਾ ਪਾਈ ਹੈ, ਸਤਿਗੁਰ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਸਵੀਕਾਰ ਕਰਨ ਤੇ ਸਭਨਾਂ ਦੀਆਂ ਮਨੋਭਾਵਨਾਵਾਂ, ਆਸਾਂ ਮੁਰਾਦਾਂ ਪੂਰੀਆਂ ਕਰਨ, ਸਭਨਾਂ ਦੇ ਸਰਬੱਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦਾਨ ਦੀ ਦਾਤ ਬਖਸ਼ ਕੇ ਇਹਨਾਂ ਸਮੂਹ ਸਾਧ ਸੰਗਤਾਂ ਨੂੰ ਨਵਾਜਣ ਆਪਣੇ ਘਰੋਂ ਤੇ ਇਹਨਾਂ ਸਮੂਹ ਹੀ ਭਾਈਚਾਰੇ ਦੇ ਵਿੱਚ ਪ੍ਰੇਮ, ਪਿਆਰ, ਸਤਿਕਾਰ ਬਣਿਆ ਰਵੇ ਤੇ ਗੁਰੂ ਮਹਾਰਾਜ ਦੇ ਜਿਹੜੇ ਦਿਨ ਤਿਉਹਾਰ ਆ, ਉਹ ਸਾਰੀਆਂ ਸੰਗਤਾਂ ਜਿਹੜੀਆਂ ਰਲ ਮਿਲ ਕੇ ਮਨਾਉਂਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।